ਮੇਰੀ ਫੈਮਿਲੀ ਨੇ ਬਹੁਤ ਹੱਥ ਜੋੜ ਕੇ ਮਿੰਨਤਾਂ ਤਰਲੇ ਕੀਤੇ ਸੀਗੇ, ਮੇਰੇ ਪਾਪਾ ਨੇ ਵੀ, ਕਿ ਕੱਲ੍ਹ ਨੂੰ ਵਿਆਹ ਆ, ਵੀ ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸਾਡੇ ਨਾਲ। ਉਹ ਮੈਂ ਅਤੇ ਅਕਾਲ ਹਸਬੈਂਡ ਵਾਈਫ ਤਰ੍ਹਾਂ ਰਹੇ ਆ, ਸਾਰੇ ਪਿੰਡ ਨੂੰ ਵੀ ਪਤਾ। ਈਵਨ ਕਿ ਇੱਕ ਸਾਲ ਅੰਗੇਜਮੈਂਟ ਨੂੰ ਹੋਇਆ, ਇੱਕ ਸਾਲ ਤੋਂ ਸਾਡ ਲਾਈਕ ਹਸਬੈਂਡ ਵਾਈਫ 'ਚ ਜੋ ਰਿਲੇਸ਼ਨ ਆ, ਜੋ ਵੀ ਸਭ ਕੁਛ ਹੈ ਨਾ, ਲਾਈਕ ਹੁਣ ਤਾਂ ਮੈਨੂੰ ਯੂਜ਼ ਥਰੋ ਹੀ ਆ। ਦੀ ਮੁੰਡੇ ਦੀ ਮਰਜ਼ੀ ਨਾਲ ਅਸੀਂ ਚਹਿਲ ਫਾਰਮ ਬੁੱਕ ਕੀਤੀ ਸੀ, ਜੋ ਇਹ ਪੈਲਸ ਆ, ਮੇਰੇ ਕੋਲ ਉਹਦੇ ਰਿਲੇਟਡ ਵੀ ਸਭ ਬਿੱਲ ਹੈ। ਉਹਨੇ ਆਪਣੀ ਮਰਜ਼ੀ ਦਾ ਹੀ ਪੈਲਸ ਬੁੱਕ ਕੀਤਾ ਸੀਗਾ। ਮੇਰੀ ਸੱਸ ਨੇ ਸਭ ਤੋਂ ਪਹਿਲਾਂ ਸਾਡੇ ਤੋਂ ਕੜਿਆਂ ਦੀ ਮੰਗ ਕੀਤੀ ਸੀ, ਗੋਲਡ ਦੇ ਕੜਿਆਂ ਦੀ, ਔਰ ਜਦੋਂ ਕਿ ਅਸੀਂ ਕਿਹਾ ਕਿ ਅਸੀਂ ਮਿਲਣੀ 'ਚ ਸਿਰਫ ਮੁੰਦੀਆਂ ਪਾ ਸਕਦੇ ਹਾਂ ਜਿੰਨੀ ਕੁ ਸਾਡੀ ਪਹੁੰਚ ਆ, ਬਟ ਉਹ ਸਾਨੂੰ ਬਹੁਤ ਜ਼ਿਆਦਾ ਇੱਦਾਂ ਕੰਪੈਲ ਕਰਨ ਲੱਗ ਗਏ ਕਿ ਨਹੀਂ ਨਹੀਂ ਨਹੀਂ। ਕਹਿੰਦਾ ਕਿ ਮੁੰਡੇ ਵਾਲੇ ਕਹਿੰਦੇ ਨੇ ਹੁਣ ਤੁਸੀਂ ਆਪਣਾ ਸੋਚ ਲਿਓ, ਤੁਸੀਂ ਗਲਤ ਬੰਦਿਆਂ ਨਾਲ ਬਾਂਹ ਲੈ ਲਿਆ, ਤੁਸੀਂ ਇੱਦਾਂ ਇੱਦਾਂ, ਕਿ ਕੁੜੀ ਸਹੀ ਨਹੀਂ, ਕੁੜੀ ਇੱਦਾਂ ਇੱਦਾਂ। ਮੈਨੂੰ ਨਹੀਂ ਪਤਾ, ਈਵਨ ਕਿ ਮੈਨੂੰ ਟੂ ਥ੍ਰੀ ਇਅਰਸ ਤੋਂ ਸਾਰੇ ਹੀ ਜਾਣਦੇ ਆ। ਹੁਣ ਜਦੋਂ ਵੀ ਅਸੀਂ ਕਾਲ ਕਰਦੇ ਹਾਂ ਮੁੰਡੇ ਨੂੰ, ਵੈਸੇ ਤਾਂ ਉਹਨੇ ਹੁਣ ਮੈਨੂੰ ਸਭ ਕਿਤੋਂ ਬਲੋਕ ਕਰਤਾ, ਜਾਂ ਮੈਂ ਆਪਣੇ ਇਨ-ਲਾਜ਼ ਨੂੰ ਕਾਲ ਕਰਦੀ ਹਾਂ ਤਾਂ ਗੁਰਿੰਦਰ ਸਿੰਘ ਵਿਰਕ ਫੋਨ ਚੱਕਦੇ ਨੇ ਅਤੇ ਹਮੇਸ਼ਾ ਇਹੀ ਕਹਿੰਦੇ ਨੇ ਜੀ ਇਹਨਾਂ ਦਾ ਤਾਂ ਜਵਾਬ ਆ, ਅਤੇ ਮੇਰੇ ਕਰੈਕਟਰ 'ਤੇ ਐਲੀਗੇਸ਼ਨਸ ਲਗਾਉਂਦੇ ਨੇ। ਬਹੁਤ ਵਾਰੀ ਮੇਰੀ ਫੈਮਿਲੀ ਨੇ ਇਹਨਾਂ ਦੀਆਂ ਮਿੰਨਤਾਂ ਕੀਤੀਆਂ, ਹਰ ਵਾਰੀ ਵਿੱਚ ਕਿਸਾਨ ਜਥੇਬੰਦੀਆਂ ਪਾ ਕੇ ਨਵੇਂ ਤੋਂ ਨਵੀਂ ਤਰੀਕ ਦੇ ਦਿੰਦੇ ਸੀ ਕਿ ਅੱਜ ਨਹੀਂ ਬੈਠਾਂਗੇ, ਕੱਲ੍ਹ। ਮੁੰਡਾ ਮੈਨੂੰ ਪਿਛਲੇ ਦੋ ਤਿੰਨ ਸਾਲਾਂ ਤੋਂ ਜਾਣਦਾ ਆ, ਮੈਰਿਜ ਤਾਂ ਇਹ ਲਵ ਸੀਗੀ ਬਟ। ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਰੀਤ ਕੌਰ ਹੈ ਅਤੇ ਮੈਂ ਪਿੰਡ ਫੱਗਰ ਮਾਜਰਾ, ਜ਼ਿਲ੍ਹਾ ਪਟਿਆਲੇ ਦੀ ਰਹਿਣ ਵਾਲੀ ਹਾਂ। ਐਕਚੁਅਲੀ ਕੱਲ੍ਹ ਥਰਟੀਨ ਦਸੰਬਰ ਨੂੰ ਮੇਰਾ ਵੀਡੀਓ ਵਾਇਰਲ ਕਰਨ ਪਿੱਛੇ ਇੱਕ ਰੀਜ਼ਨ ਸੀ ਕਿ ਥਰਟੀਨ ਦਸੰਬਰ ਨੂੰ ਕੱਲ੍ਹ ਮੇਰਾ ਵਿਆਹ ਲੜਕਾ ਅਕਾਲਪ੍ਰੀਤ ਸਿੰਘ ਔਰ ਸਨ ਆਫ ਮੇਜਰ ਸਿੰਘ ਚੱਠਾ, ਉਹਦੇ ਮੰਮਾ ਦਾ ਨਾਮ ਹੈਗਾ ਮਨਦੀਪ ਕੌਰ ਚੱਠਾ, ਇਹ ਪਿੰਡ ਕਾਕੜਾ, ਜ਼ਿਲ੍ਹਾ ਸੰਗਰੂਰ, ਨੀਅਰ ਭਵਾਨੀਗੜ੍ਹ ਸਿਟੀ ਦੇ ਰਹਿਣ ਵਾਲੇ ਆ। ਉਹਨਾਂ ਦੀ ਮੁੰਡੇ ਦੀ ਮਰਜ਼ੀ ਨਾਲ ਅਸੀਂ ਚਹਿਲ ਫਾਰਮ ਬੁੱਕ ਕੀਤੀ ਸੀ, ਜੋ ਇਹ ਪੈਲਸ ਆ, ਮੇਰੇ ਕੋਲ ਉਹਦੇ ਰਿਲੇਟਡ ਵੀ ਸਭ ਬਿੱਲ ਹੈ। ਉਹਨੇ ਆਪਣੀ ਮਰਜ਼ੀ ਦਾ ਹੀ ਪੈਲਸ ਬੁੱਕ ਕੀਤਾ ਸੀਗਾ। ਐਟ the and ਦੋ ਨਵੰਬਰ ਤੋਂ ਦੋ ਨਵੰਬਰ ਨੂੰ ਮੇਰੀ ਪ੍ਰੀ ਵੈਡਿੰਗ ਸੀ, ਉਸ ਤੋਂ ਬਾਅਦ 'ਚ ਉਹਨਾਂ ਨੇ ਮੇਰਾ ਕੋਈ ਫੋਨ ਚੱਕਣਾ ਬਿਲਕੁਲ ਹੀ ਬੰਦ ਕਰ ਦਿੱਤਾ। ਰੀਜ਼ਨ ਕੀ ਆ? ਰੀਜ਼ਨ ਤਾਂ ਕੁਛ ਇਹ ਸੀ ਕਿ ਇੱਕ ਕਿ ਆਹ ਉਹ ਮੁੰਡੇ ਦੀ ਫੋਟੋ ਆ, ਅਕਾਲ ਚੱਠਾ। ਰੀਜ਼ਨ ਸਭ ਤੋਂ ਪਹਿਲਾਂ ਲਾਈਕ ਅਗਰ ਉਹ ਮੇਰੇ ਤੋਂ ਹੈ ਨਾ ਕੋਈ ਵੀ ਰਿਕਾਰਡਿੰਗ ਵੀਡੀਓਜ਼ ਚਾਹੀਦੀ ਆ ਤਾਂ ਉਹ ਵੀ ਮੇਰੇ ਕੋਲ ਹੈ। ਮੇਰੀ ਸੱਸ ਨੇ ਸਭ ਤੋਂ ਪਹਿਲਾਂ ਸਾਡੇ ਤੋਂ ਕੜਿਆਂ ਦੀ ਮੰਗ ਕੀਤੀ ਸੀ, ਗੋਲਡ ਦੇ ਕੜਿਆਂ ਦੀ, ਔਰ ਜਦੋਂ ਕਿ ਅਸੀਂ ਕਿਹਾ ਕਿ ਅਸੀਂ ਮਿਲਣੀ 'ਚ ਸਿਰਫ ਮੁੰਦੀਆਂ ਪਾ ਸਕਦੇ ਹਾਂ ਜਿੰਨੀ ਕੁ ਸਾਡੀ ਪਹੁੰਚ ਆ, ਬਟ ਉਹ ਸਾਨੂੰ ਬਹੁਤ ਜ਼ਿਆਦਾ ਇੱਦਾਂ ਕੰਪੈਲ ਕਰਨ ਲੱਗ ਗਏ ਕਿ ਨਹੀਂ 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 ਇੱਦਾਂ। ਚਲੋ ਫਿਰ ਮੈਂ ਵੀ ਆਪਣੀ ਫੈਮਿਲੀ ਨੂੰ ਕਿਹਾ ਕਿ ਤੁਸੀਂ ਕੜੇ ਰੱਖੋ। ਅਸੀਂ ਕੜਿਆਂ ਦੀ ਮੰਗ ਪੂਰੀ ਕੀਤੀ, ਉਹਨਾਂ ਦੀ ਮਰਜ਼ੀ ਦਾ ਪੈਲਸ ਵੀ ਬੁੱਕ ਕਰਾਇਆ, ਔਰ ਉਹਦੇ ਤੋਂ ਬਾਅਦ ਵਿੱਚ ਹੁਣ ਉਹਨਾਂ ਨੇ ਜਿੱਦਾਂ ਗੱਡੀ ਦੀ ਮੰਗ ਰੱਖਤੀ ਸੀ ਕਿ ਅਗਰ ਸਕੋਰਪੀਓ ਐਨ ਗੱਡੀ ਨਹੀਂ ਮਿਲੇਗੀ ਫਿਰ ਅਸੀਂ ਤਾਂ ਬਰਾਤ ਉਦੋਂ ਤੋਂ ਉੱਥੋਂ ਤੋਂ ਹੀ ਵਾਪਸ ਲੈ ਜਾਵਾਂਗੇ।
ਇਹ ਗੱਲ ਸੀਗੀ। ਔਰ
ਇਹ ਤੁਹਾਡੀ ਜਿਹੜੀ ਸ਼ਾਦੀ ਹੋਈ ਹੈ, ਅੰਗੇਜਮੈਂਟ ਹੋਈ ਹੈ, ਇਹ ਲਵ ਮੈਰਿਜ ਸੀ ਜਾਂ ਅਰੇਂਜ ਸੀਗੀ?
ਹਾਂਜੀ ਹਾਂਜੀ
ਤੁਸੀਂ ਪਹਿਲਾਂ ਸੰਪਰਕ 'ਚ ਆਏ ਸੀ ਉਸ ਲੜਕੇ ਦੇ?
ਮੁੰਡਾ ਮੈਨੂੰ ਪਿਛਲੇ ਦੋ ਤਿੰਨ ਸਾਲਾਂ ਤੋਂ ਜਾਣਦਾ ਆ। ਮੈਰਿਜ ਤਾਂ ਇਹ ਲਵ ਸੀਗੀ, ਬਟ ਇਹਦੇ ਵਿੱਚ ਫੈਮਿਲੀ ਦੀ ਸਹਿਮਤੀ ਨਾਲ ਸਾਡੀ ਅੰਗੇਜਮੈਂਟ ਹੋਈ ਸੀ। ਅੰਗੇਜਮੈਂਟ ਨੂੰ ਵੀ ਇੱਕ ਸਾਲ ਹੋ ਗਿਆ। ਅੰਗੇਜਮੈਂਟ ਜ਼ੀਰਕਪੁਰ ਹੋਈ ਸੀ, V I P road, fast food restaurant ਆ, ਉੱਥੇ ਚਾਲੀ ਪੰਜਾਹ ਬੰਦੇ ਸੀ ਉਹਨਾਂ ਦੀ ਫੈਮਿਲੀ ਦੇ ਅਤੇ ਮੇਰੀ ਫੈਮਿਲੀ ਦੇ। ਇਹ ਸਾਡੀ ਅੰਗੇਜਮੈਂਟ ਦੀਆਂ ਫੋਟੋਗ੍ਰਾਫਸ ਆ। ਇਹ ਮੇਰੀ ਅੰਗੇਜਮੈਂਟ ਹੋਈ ਆ। ਔਰ ਜੋ ਸਾਡੇ ਵਿਚੋਲੇ ਸੀ ਉਹ ਗੁਰਿੰਦਰ ਸਿੰਘ ਵਿਰਕ ਅਤੇ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ ਗੁਰੀ, ਉਹ ਵੀ ਪਿੰਡ ਕਾਕੜਾ ਦੇ ਰਹਿਣ ਵਾਲੇ ਆ। ਇਹ ਅਤੇ ਇਹ ਉਹਨਾਂ ਦੀ ਵਾਈਫ। ਹੁਣ ਜਦੋਂ ਵੀ ਅਸੀਂ ਕਾਲ ਕਰਦੇ ਹਾਂ ਮੁੰਡੇ ਨੂੰ, ਵੈਸੇ ਤਾਂ ਉਹਨੇ ਹੁਣ ਮੈਨੂੰ ਸਭ ਕਿਤੋਂ ਬਲੋਕ ਕਰਤਾ, ਜਾਂ ਮੈਂ ਆਪਣੇ ਇਨ-ਲਾਜ਼ ਨੂੰ ਕਾਲ ਕਰਦੀ ਹਾਂ ਤਾਂ ਗੁਰਿੰਦਰ ਸਿੰਘ ਵਿਰਕ ਫੋਨ ਚੱਕਦੇ ਨੇ ਅਤੇ ਹਮੇਸ਼ਾ ਇਹੀ ਕਹਿੰਦੇ ਨੇ ਜੀ ਇਹਨਾਂ ਦਾ ਤਾਂ ਜਵਾਬ ਆ, ਅਤੇ ਮੇਰੇ ਕਰੈਕਟਰ 'ਤੇ ਐਲੀਗੇਸ਼ਨਸ ਲਗਾਉਂਦੇ ਨੇ ਕਿ ਕੁੜੀ ਸਹੀ ਨਹੀਂ, ਕੁੜੀ ਇੱਦਾਂ ਇੱਦਾਂ। ਮੈਨੂੰ ਨਹੀਂ ਪਤਾ, ਈਵਨ ਕਿ ਮੈਨੂੰ ਉਹ ਟੂ ਥ੍ਰੀ ਇਅਰਸ ਤੋਂ ਸਾਰੇ ਹੀ ਜਾਣਦੇ ਆ। ਔਰ ਮੈਂ ਆਪਣੀ ਕੰਪਲੇਂਟ ਵੀ ਦਿੱਤੀ ਸੀ ਮੋਹਾਲੀ S H O Gabbar Singh Mataur ਥਾਣੇ ਵਿੱਚ। ਉਹ ਕੰਪਲੇਂਟ 'ਚ ਮੈਂ ਲਿਖਿਆ ਸੀਗਾ ਵੀ ਜੋ ਬਣਦੀ ਕਾਰਵਾਈ ਹੈ ਕੀਤੀ ਜਾਵੇ। ਕੰਪਲੇਂਟ ਦੇਣ ਤੋਂ ਪਹਿਲਾਂ ਅਸੀਂ ਬਹੁਤ ਵਾਰੀ ਮੇਰੀ ਫੈਮਿਲੀ ਨੇ ਇਹਨਾਂ ਦੀਆਂ ਮਿੰਨਤਾਂ ਕੀਤੀਆਂ। ਹਰ ਵਾਰੀ ਵਿੱਚ ਕਿਸਾਨ ਜਥੇਬੰਦੀਆਂ ਪਾ ਕੇ ਨਵੇਂ ਤੋਂ ਨਵੀਂ ਤਰੀਕ ਦੇ ਦਿੰਦੇ ਸੀ ਕਿ ਅੱਜ ਨਹੀਂ ਬੈਠਾਂਗੇ, ਕੱਲ੍ਹ, ਬਟ ਮੇਰੇ ਇਨ-ਲਾਜ਼ ਨਹੀਂ ਅੱਗੇ ਆਏ। ਈਵਨ ਕਿ ਮੈਂ ਰਿਪੋਰਟ ਵੀ ਦਿੱਤੀ ਤਾਂ ਵੀ ਮੁੰਡਾ ਅਤੇ ਮੇਰੇ ਇਨ-ਲਾਜ਼ ਮੈਨੂੰ ਨਹੀਂ ਮਿਲੇ। ਉੱਥੇ ਵੀ ਇਹਨਾਂ ਨੇ ਬਸ ਇਹੀ ਸੀਗਾ ਕਿ ਵੈਸੇ ਗੱਬਰ ਸਿੰਘ ਜੋ ਸਰ ਨੇ, ਮੈਨੂੰ ਨਹੀਂ ਪਤਾ ਉਹਨਾਂ ਨੇ ਬਣਦੀ ਕਾਰਵਾਈ ਕਿਉਂ ਨਹੀਂ ਕੀਤੀ, ਪਰ ਜੋ ਗੁਰਿੰਦਰ ਸਿੰਘ ਵਿਰਕ ਆ ਉਹ ਹਰ ਇੱਕ ਨੂੰ ਇਹ ਕਹਿੰਦੇ ਨੇ ਕਿ ਜੋ ਸੀ ਐਮ ਸਾਹਿਬ ਨੇ ਉਹ ਇਹਨਾਂ ਦੇ ਸਾਡੂ ਨੇ। ਇਹ ਹਰ ਇੱਕ ਬੰਦੇ 'ਤੇ ਇਹ ਗੱਲ ਦਾ ਪ੍ਰੈਸ਼ਰ ਪਾ ਦਿੰਦੇ ਨੇ ਕਿ ਸੀ ਐਮ ਸਾਹਿਬ ਸਾਡੇ ਸਾਡੂ ਨੇ। ਈਵਨ ਕਿ ਮੇਰੀ ਫੈਮਿਲੀ ਨੂੰ ਵੀ ਧਮਕੀ ਦੇ ਕੇ ਗਏ ਸੀ ਕਿ ਸੀ ਐਮ ਸਾਹਿਬ ਸਾਡੇ ਸਾਡੂ ਨੇ ਤਾਂ ਸਾਡਾ ਕੋਈ ਕੁਛ ਨਹੀਂ ਕਰ ਸਕਦਾ। ਬਸ ਹੁਣ ਵੀ ਜਿੱਦਾਂ ਕੱਲ੍ਹ ਮੈਂ ਆਪਣੀ ਵੀਡੀਓ ਤਾਂ ਵਾਇਰਲ ਕੀਤੀ ਆ, ਕਿਉਂਕਿ ਐਟ the and ਮੇਰੇ ਕੋਲ ਕੋਈ ਰਾਹ ਨਹੀਂ ਸੀਗਾ, ਮੈਂ ਤਾਂ ਵੀਡੀਓ ਵਾਇਰਲ ਕੀਤੀ ਸੀਗੀ ਆਪਣੀ। ਕੱਲ੍ਹ ਵੀ ਸਾਨੂੰ ਵੀਡੀਓ ਤੋਂ ਬਾਅਦ 'ਚ ਹੀ ਥੋੜ੍ਹੀ ਦੇਰ ਬਾਅਦ ਉਹਨਾਂ ਦੇ ਫੋਨ ਆਉਣੇ ਲੱਗ ਗਏ। ਵਿੱਚ ਕੋਈ ਸਾਂਝਾ ਬੰਦਾ ਸੀ, ਉਹ ਕਹਿੰਦਾ ਕਿ ਮੁੰਡੇ ਵਾਲੇ ਕਹਿੰਦੇ ਨੇ ਹੁਣ ਤੁਸੀਂ ਆਪਣਾ ਸੋਚ ਲਿਓ, ਤੁਸੀਂ ਗਲਤ ਬੰਦਿਆਂ ਨਾਲ ਬਾਂਹ ਲੈ ਲਿਆ, ਤੁਸੀਂ ਇੱਦਾਂ ਇੱਦਾਂ। ਉਹ ਵੀ ਸਾਡੇ ਕੋਲ ਰਿਕਾਰਡਿੰਗ ਪਈ ਹੋਈ ਆ, ਜਿੱਦਾਂ ਮੇਰੇ ਚਾਚਾ ਜੀ ਨੂੰ ਜੋ ਜੋ ਕੁਛ ਗਲਤ ਬੋਲੇ ਇਹ ਆ। ਬਾਕੀ ਇੱਕ ਰੀਜ਼ਨ ਮੈਨੂੰ ਇਹ ਵੀ ਪਤਾ ਲੱਗਿਆ ਸੀਗਾ ਕਿ ਮੁੰਡੇ ਨੂੰ ਮੇਰੀ ਸੱਸ ਹੀ ਮੈਨੂੰ ਦੱਸ ਰਹੀ ਸੀਗੀ ਇੱਕ ਦਿਨ ਕਿ ਇਹਨੂੰ ਤੇਰੇ ਤੋਂ ਵੀ ਵਧੀਆ ਇੱਕ ਰਿਸ਼ਤਾ ਆਉਂਦਾ ਆ, ਕੈਨੇਡਾ ਤੋਂ ਕੁੜੀ ਆ ਪੀ ਆਰ, ਬਟ ਕਹਿੰਦੇ ਅਸੀਂ ਕਰਦੇ ਨਹੀਂ। ਕੀ ਪਤਾ ਹੁਣ ਉਹ ਕੈਨੇਡਾ ਵਾਲੀ ਕੁੜੀ ਫਿਰ ਤੋਂ ਆ ਗਈ ਹੋਵੇ ਜਾਂ ਕੋਈ ਗੱਲ ਹੋਵੇ, ਬਟ ਇੱਦਾਂ ਮੈਨੂੰ ਨਹੀਂ ਸਮਝ ਆਉਂਦੀ। ਮੇਰੀ ਮੁੰਡੇ ਨਾਲ ਕਦੇ ਕੋਈ ਗੱਲ ਨਹੀਂ ਹੋਈ। ਲਾਸਟ ਟਾਈਮ ਬਾਰਾਂ ਦਸੰਬਰ ਨੂੰ ਅਸੀਂ ਮਿਲੇ ਸੀਗੇ, ਮਤਲਬ ਫਿਰ ਉਹ ਕਿਸਾਨ ਜਥੇਬੰਦੀਆਂ ਵਿੱਚ ਆਈਆਂ ਸੀ, ਕੁਝ ਪਿੰਡ ਦੇ ਸਾਂਝੇ ਲੋਕ ਆਏ ਸੀ, ਤਾਂ ਕੰਧੋਲਾ ਢਾਬਾ ਹਾਈਵੇ ਤੋਂ ਅੱਗੇ ਭਵਾਨੀਗੜ੍ਹ ਰੋਡ 'ਤੇ, ਉੱਥੇ ਅਸੀਂ ਇਕੱਠੇ ਹੋਏ ਸੀਗੇ। ਉੱਥੇ ਵੀ ਮੇਰੀ ਫੈਮਿਲੀ ਫਿਰ ਇਕੱਠੀ ਇਹ ਹੋਈ ਸੀਗੀ ਕਿ ਕੱਲ੍ਹ ਨੂੰ ਵਿਆਹ ਆ। ਮੇਰੀ ਫੈਮਿਲੀ ਨੇ ਬਹੁਤ ਹੱਥ ਜੋੜ ਕੇ ਮਿੰਨਤਾਂ ਤਰਲੇ ਕੀਤੇ ਸੀਗੇ, ਮੇਰੇ ਪਾਪਾ ਨੇ ਵੀ ਕਿ ਕੱਲ੍ਹ ਨੂੰ ਵਿਆਹ ਆ, ਵੀ ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸਾਡੇ ਨਾਲ, ਕਿ ਦੋ ਤਿੰਨ ਸਾਲ ਤੋਂ ਜਾਣਦੇ ਵੀ, ਈਵਨ ਕਿ ਅੰਗੇਜਮੈਂਟ ਤੋਂ ਬਾਅਦ 'ਚ ਵੀ ਮੈਨੂੰ ਮੁੰਡੇ ਵਾਲੇ ਆਪਣੇ ਘਰ ਲੈ ਗਏ ਸੀ। ਉਹ ਮੈਂ ਅਤੇ ਅਕਾਲ ਹਸਬੈਂਡ ਵਾਈਫ ਤਰ੍ਹਾਂ ਰਹੇ ਆ, ਉਹ ਸਾਰੇ ਪਿੰਡ ਨੂੰ ਵੀ ਪਤਾ। ਈਵਨ ਕਿ ਇੱਕ ਸਾਲ ਅੰਗੇਜਮੈਂਟ ਨੂੰ ਹੋਇਆ, ਇੱਕ ਸਾਲ ਤੋਂ ਸਾਡ ਲਾਈਕ ਹਸਬੈਂਡ ਵਾਈਫ 'ਚ ਜੋ ਰਿਲੇਸ਼ਨ ਆ, ਜੋ ਵੀ ਸਭ ਕੁਛ ਹੈ ਨਾ, ਲਾਈਕ ਹੁਣ ਤਾਂ ਮੈਨੂੰ ਯੂਜ਼ ਥਰੋ ਹੀ ਆ ਕਿ ਉਹਦਾ ਵਿਆਹ ਵਾਲਾ ਚੱਲ ਚਾਅ ਸ਼ਾਇਦ ਪਹਿਲਾਂ ਹੀ ਪੂਰਾ ਹੋ ਗਿਆ ਹੋਣਾ। ਮੈਨੂੰ ਨਹੀਂ ਸਮਝ ਆਉਂਦੀ ਕਿ ਉਹਨੇ ਇੱਦਾਂ ਕਿਉਂ ਕੀਤਾ।
ਤੁਹਾਡਾ ਡਿਸਪਿਊਟ ਕਿੰਨੇ ਸਮੇਂ ਤੋਂ ਚੱਲ ਰਿਹਾ ਹੈ?
ਦੋ ਨਵੰਬਰ ਤੋਂ ਇਹਨਾਂ ਨੇ ਪ੍ਰੀ ਵੈਡਿੰਗ ਦੀ ਡੇਟ ਫਾਈਨਲ ਕਰਕੇ ਫੋਨ ਚੱਕਣੇ ਬੰਦ ਕਰਤੇ, ਪਤਾ ਨਹੀਂ। ਔਰ ਦੋ ਨਵੰਬਰ ਤੋਂ ਹੀ ਵਿਚੋਲਾ ਗੁਰਿੰਦਰ ਸਿੰਘ ਗੱਗੀ ਉਹ ਕਹਿਣ ਲੱਗ ਗਿਆ ਜੀ ਇਹਨਾਂ ਦਾ ਤਾਂ ਜਵਾਬ ਆ।
ਜਿਹੜੇ ਕਿਸਾਨ ਜਥੇਬੰਦੀਆਂ ਦੀ ਗੱਲ ਕਰ ਰਹੇ ਹੋ ਤੁਸੀਂ,
ਉਹ ਦੋ ਨਵੰਬਰ ਤੋਂ ਬਾਅਦ।
ਹਾਂਜੀ।
ਤੇ ਉਹ ਦੋ ਨਵੰਬਰ ਤੋਂ ਬਾਅਦ ਹੋਇਆ, ਤੇ ਉਦੋਂ ਕੀ ਕੁਝ ਹੋਇਆ ਤੁਹਾਡਾ, ਤੇ ਉਹਨਾਂ ਵੱਲੋਂ ਤੁਹਾਡੇ ਵੱਲੋਂ ਕੀ ਭਰੋਸਾ ਦਿੱਤਾ ਤੇ ਉਹਨਾਂ ਨੇ ਕੀ ਗੱਲ ਕੀਤੀ ਹੈ?
ਜਿੱਦਾਂ ਹੀ ਹੁਣ ਦੋ ਤਿੰਨ ਵਾਰ ਜਿੱਦਾਂ ਅਸੀਂ ਉਹਨਾਂ ਦੇ ਪਿੰਡ ਬੈਠੇ ਸੀ ਇੱਕ ਤਾਂ, ਉਦੋਂ ਵੀ ਕਿਸਾਨ ਜਥੇਬੰਦੀਆਂ, ਮਤਲਬ ਜਿਹੜੇ ਮੇਰੇ ਸਹੁਰਾ ਸਾਹਿਬ ਨੇ ਨਾ, ਉਹ ਕਿਸਾਨਸ ਕਿਸਾਨ ਯੂਨੀਅਨ ਦੀ ਗਰੁੱਪ ਵਿੱਚ ਨੇ, ਤਾਂ ਕਰਕੇ ਉਹ ਸਾਨੂੰ ਲਾਈਕ ਉਹ ਉਹ ਡੈਡੀ ਨਹੀਂ ਵਿੱਚ ਆਏ, ਮਤਲਬ ਮੇਰੇ ਸਹੁਰਾ ਸਾਹਿਬ ਨਹੀਂ ਆਏ। ਉਹਨਾਂ ਨੇ ਦੋ ਤਿੰਨ ਵਾਰ ਉਹ ਕਿਸਾਨ ਜਥੇਬੰਦੀਆਂ ਵਾਲੇ ਸਰ ਭੇਜੇ। ਹਮੇਸ਼ਾ ਉਹਨਾਂ ਨੇ ਕਿਹਾ ਜੀ ਮੁੰਡੇ ਵਾਲਿਆਂ ਦਾ ਤਾਂ ਜਵਾਬ ਹੈ, ਹੁਣ ਇਹ ਤਾਂ ਰਿਸ਼ਤਾ ਅੱਗੇ ਹੋਣਾ ਨਹੀਂ, ਮੁੰਡੇ ਵਾਲਿਆਂ ਦਾ ਜਵਾਬ ਹੈ। ਰੀਜ਼ਨ ਕੀ ਹੈ ਮੈਨੂੰ ਇਹ ਨਹੀਂ ਕੋਈ ਵੀ ਦੱਸ ਸਕਦਾ ਸੀ। ਇਹ ਤਾਂ ਹੁਣ ਰਿਸ਼ਤੇ ਵਿੱਚ ਵਿਗਾੜ ਪੈ ਗਿਆ, ਉਹ ਪੈ ਗਿਆ ਨਾ, ਇਹ ਗੱਲਾਂ ਹੁੰਦੀਆਂ ਸੀਗੀਆਂ। ਔਰ ਹੁਣ ਜਿੱਦਾਂ ਲਾਸਟ ਟਾਈਮ ਵੀ ਅਸੀਂ ਬਾਰਾਂ ਤਰੀਕ ਨੂੰ ਫਿਰ ਵੀ ਕਿ ਵਿਆਹ ਕੱਲ੍ਹ ਨੂੰ ਵਿਆਹ ਆ, ਬਾਰਾਂ ਤਰੀਕ ਨੂੰ ਫਿਰ ਵੀ ਅਸੀਂ ਮਿੰਨਤਾਂ ਕੀਤੀਆਂ ਕਿ ਤੁਸੀਂ ਇੱਦਾਂ ਇੱਦਾਂ ਕਰਕੇ ਕੋਈ ਤਾਂ ਹੈਲਪ ਕੁਛ।
ਇਹ ਇਹ ਤੁਸੀਂ ਕਾਰਡ ਕਦੋਂ ਛਪਾਏ ਨੇ ਵਿਆਹ ਦੇ?
ਇਹ ਜਿੱਦਾਂ ਕਾਰਡ ਸੀਗੇ ਸਾਡੇ ਨਵੰਬਰ, ਅਸੀਂ ਅਕਤੂਬਰ ਤੋਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ, ਕਿਉਂਕਿ ਅਕਤੂਬਰ ਤੋਂ ਹੀ ਤਾਂ ਅਸੀਂ ਵਿਆਹ ਆਪਣਾ ਫਾਈਨਲ ਡੇਟ ਰੱਖ ਲਈ ਸੀਗੀ ਨਾ, ਤਾਂ ਸਤੰਬਰ ਅਕਤੂਬਰ ਤੋਂ ਸਾਡੀਆਂ ਸਾਰੀਆਂ ਤਿਆਰੀਆਂ ਸ਼ੁਰੂ ਸੀ। ਈਵਨ ਕਿ ਮੈਂ ਹੁਣ ਇੱਥੇ ਲਾਈਕ ਨਾਲ ਤਾਂ ਨਹੀਂ ਲੈ ਕੇ, ਮੇਰਾ ਵਿਆਹ ਦਾ ਚੂੜਾ, ਕਲੀਰੇ, ਉਹ ਵੀ ਸਭ ਕੁਝ ਖਰੀਦੇ ਪਿਆ, ਮੇਰਾ ਦਾਜ ਵੀ ਖਰੀਦਿਆ ਪਿਆ ਆ। ਮੈਂ ਆਪਣੇ ਕੱਪੜੇ ਜੋ ਮੇਰੇ ਦਾਜ ਵਰੀ ਵਾਲੇ, ਉਹ ਸਭ ਕੁਝ ਖਰੀਦੇ ਹੋਏ ਆ, ਜੋ ਮੇਰਾ ਬਣਦਾ ਸੀਗਾ ਉਹ ਮੈਂ ਸਭ ਕੁਝ ਆਪਣਾ ਖਰੀਦਿਆ ਹੋਇਆ।
ਇਹ ਜਿਹੜੇ ਇਹ ਜਿਹੜੇ ਤੁਹਾਡੇ ਕਾਰਡ ਨੇ, ਇਹ ਤਾਂ ਉਹਦਾ ਇੱਕ ਕਾਪੀ ਹੈ, ਕਾਰਡ ਕਿੱਥੇ ਨੇ?
ਹਾਂ ਹਾਂਜੀ, ਇਹ ਕਾਰਡ ਫਿਰ ਜਿੱਦਾਂ ਉਹਨਾਂ ਨੇ ਬਾਅਦ ਵਿੱਚ ਫੋਨ ਨਹੀਂ ਚੱਕਿਆ ਨਾ, ਆਪਾਂ ਔਨਲਾਈਨ ਹੀ ਸਭ ਨੂੰ ਕਾਰਡ ਦਾ ਮੈਸੇਜ ਦਿੱਤਾ ਸੀਗਾ ਉਦੋਂ। ਹਾਲੇ ਲਾਈਕ ਜਿਵੇਂ ਕਾਰਡ ਤਾਂ ਇਹ ਛਪ ਗਏ ਸੀਗੇ।
ਯਾਨੀ ਕਿ ਜਦੋਂ ਡਿਸਪਿਊਟ ਪੈ ਗਿਆ, ਤੁਸੀਂ ਕਾਰਡ ਛਪਾਉਣੇ ਰੋਕਤੇ।
ਰੋਕਤੇ ਸੀਗੇ, ਉਹਦੀ ਵੀ ਸਾਈ ਦਿੱਤੀ ਹੋਈ ਹੈ, ਇੱਥੇ ਹੀ ਆ ਜਿਹੜੇ ਕਾਰਡ ਵਾਲੇ ਆਪਣੇ ਸਰਹੰਦ ਰੋਡ 'ਤੇ।
ਰਸੀਦ ਵਗੈਰਾ ਹੈਗੀ ਆ ਉਹਦੀ?
ਹਾਂਜੀ।
ਰਸੀਦ ਵਗੈਰਾ ਹੈਗੀ ਉਹਦੀ?
ਹਾਂਜੀ, ਮੇਰੇ ਕੋਲ ਹਰ ਇੱਕ ਚੀਜ਼ ਦੇ ਬਿੱਲ ਅਤੇ ਰਿਸਿਪਟ ਹੈਗੀਆਂ ਆ ਹਰ ਇੱਕ ਜਗ੍ਹਾ 'ਤੇ।
ਦੋ ਤਿੰਨ ਸਾਲ ਤੋਂ ਜਾਣਦੇ ਸੀ ਮੁੰਡੇ ਨੂੰ। ਮੁੰਡਾ ਤੁਹਾਨੂੰ ਕਿੱਥੇ ਮਿਲਿਆ ਸੀ? ਤੁਸੀਂ ਮੋਹਾਲੀ ਜੌਬ ਕਰਦੇ ਹੋ?
ਨਹੀਂ, ਮੈਂ ਮੋਹਾਲੀ ਐਵੀਏਸ਼ਨ ਦਾ ਕੋਰਸ ਕੀਤਾ ਆ, ਤਾਂ ਮੈਂ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਸੀਗੀ। ਉੱਥੇ ਇਹਨੇ ਮੈਨੂੰ ਕਾਫੀ ਟਾਈਮ ਤੋਂ ਸਟੋਕ ਕੀਤਾ, ਬਟ ਫਿਰ ਮੇਰਾ ਇੱਦਾਂ ਇੱਦਾਂ ਕੋਈ ਗੱਲ ਨਹੀਂ ਹੋਈ ਸੀਗੀ।
ਮਨੀ ਕੌਣ ਹੈ? ਮਨੀ ਦਿਆਲਗੜ੍ਹ ਦਿਆਲਪੁਰਾ ਤੇ ਹੈਪੀ ਹੈਪੀ ਧਰਮਰਾਜ।
ਉਹ ਇਹਦਾ ਫਰੈਂਡ ਆ ਮਨੀ ਦਿਆਲਪੁਰਾ, ਉਹ ਵੀ ਇਹਦੇ ਫਰੈਂਡ ਆ। ਜਦੋਂ ਹੀ ਅਸੀਂ ਮੋਹਾਲੀ ਉੱਥੇ ਮਤਲਬ ਲਾਈਕ ਮੋਹਾਲੀ ਜਾਂਦੇ ਸੀ, ਜਿੱਥੇ ਅਸੀਂ ਕੰਪਲੇਂਟ ਕੀਤੀ ਸੀ ਨਾ, ਉੱਥੋਂ ਦੀ ਇਹ ਦੋਨੇ ਦੋਸਤ, ਮਤਲਬ ਹੈਪੀ ਨਾਲ ਆਉਂਦਾ ਸੀ, ਹਰਦੀਪ ਸਿੰਘ ਹੈਪੀ, ਉਹ ਨਾਲ ਆ ਕੇ ਸਾਨੂੰ ਕੋਲ ਦੀ ਗੱਡੀ ਲੰਘਾ ਕੇ ਉਹਦੇ ਕੋਲ ਆਪਣਾ ਪਰਸਨਲ ਪਤਾ ਨਹੀਂ ਕਿਹੜਾ ਰਿਵੋਲਵਰ, ਰਿਵੋਲਵਰ ਦਿਖਾ ਕੇ ਲੰਘ ਜਾਂਦਾ ਸੀਗਾ ਵੀ ਕੋਈ ਨਾ ਦੇਖ ਲਾਂਗੇ।
ਇਹ ਗੱਲ ਕੀਤੀ ਉਹਨੇ।
ਹੁਣ ਚਾਹੁੰਦੇ ਚਾਹੁੰਦੇ ਕੀ ਹੋ ਜੀ ਤੁਸੀਂ?
ਨਹੀਂ, ਤੁਹਾਨੂੰ ਲੱਗਿਆ ਨਹੀਂ ਜਿਸ ਤਰ੍ਹਾਂ ਤੁਸੀਂ?
ਬਸ ਉਹਦੇ 'ਤੇ ਜੋ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਮੈਂ ਨਹੀਂ ਚਾਹੁੰਦੀ ਅਗਰ ਮੇਰੀ ਲਾਈਫ ਖਰਾਬ ਕੀਤੀ, ਕਿਸੇ ਹੋਰ ਧੀ ਭੈਣ ਦੀ ਵੀ ਲਾਈਫ ਖਰਾਬ ਕਰਨ ਕਿ ਦੂਸਰਾ ਵਿਆਹ ਕਰਾਉਣ ਜਾਂ ਕੁਛ ਹੋਰ, ਮੈਂ ਨਹੀਂ ਚਾਹੁੰਦੀ। ਜੋ ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਆ, ਉਹ ਕੀਤੀ ਜਾਵੇ।
ਠੀਕ ਹੈ।
ਪੁਲਿਸ ਪੁਲਿਸ ਵਾਲਿਆਂ ਕੋਲ ਤੁਸੀਂ ਸ਼ਿਕਾਇਤ ਦਰਜ ਕਰਾਈ ਆ, ਉਨ- ਕੋਲ ਤੁਹਾਨੇ ਸ਼ਿਕਾਇਤ ਦਰਜ ਕਰਵਾਈ ਆ, ਉਹਦੇ ਸੰਬੰਧੀ ਉਹਨਾਂ ਨੇ ਕੋਈ ਭਰੋਸਾ ਦਿੱਤਾ ਜਾਂ ਉਹਨਾਂ ਵੱਲੋਂ ਕੋਈ ਕਾਰਵਾਈ ਹੁਣ ਤੱਕ ਕੀਤੀ ਗਈ ਆ?
ਹਾਂਜੀ, ਦੋ ਮਿੰਟ, ਦੋ ਮਿੰਟ।
ਦੇਖੋ, ਮੈਂ ਜਿੱਦਾਂ ਵੀਹ ਨਵੰਬਰ ਨੂੰ ਆਪਣੀ ਕੰਪਲੇਂਟ ਲਿਖਾਈ ਸੀਗੀ, ਉਦੋਂ ਉਹਨਾਂ ਨੇ ਕੀਤਾ ਸੀਗਾ ਉਹਨਾਂ ਨੂੰ ਫੋਨ। ਉਸ ਤੋਂ ਬਾਅਦ 'ਚ ਉਹਨਾਂ ਨੇ ਕਿਹਾ ਸੀਗਾ ਕਿ ਦੋਨੇ ਜਥੇਬੰਦੀਆਂ ਇਕੱਠੀਆਂ ਹੋਣਗੀਆਂ। ਹਰ ਵਾਰੀ ਇਹ ਕੋਈ ਚਾਲੀ ਪੰਜਾਹ ਬੰਦੇ ਲੈ ਕੇ ਆ ਜਾਂਦੇ ਨੇ, ਪੁਲਿਸ ਵਾਲੇ ਵੀ ਬਸ ਇੱਦਾਂ ਲਾਈਕ ਪ੍ਰੈਸ਼ਰਾਈਜ਼ ਕਿ ਇੱਦਾਂ ਇੱਦਾਂ ਕਰਕੇ ਹੈ ਨਾ, ਕੰਪਰੋਮਾਈਜ਼ ਚੰਗਾ, ਇੱਦਾਂ ਚੰਗਾ, ਬਸ ਇਹ ਗੱਲਾਂ ਹੋਈਆਂ। ਮੈਂ ਹਰ ਵਾਰ ਇਹ ਰਿਕੁਐਸਟ ਕਰਦੀ ਸੀਗੀ ਕਿ ਮੁੰਡਾ ਅੱਗੇ ਲੈ ਕੇ ਆਏ। ਈਵਨ ਕਿ ਮੇਰੇ ਕੋਲ ਇੱਕ ਉਹ ਵੀ ਪ੍ਰੂਫ ਆ, ਜਦੋਂ ਹੀ ਮੇਰਾ ਕੋਈ ਪ੍ਰੂਫ ਦੀ ਜ਼ਰੂਰਤ ਪਈ ਮੈਂ ਉਹ ਵੀ ਸ਼ੋਅ ਕਰਾਂਗੀ ਕਿ ਇਹਨਾਂ ਨੇ ਮੇਰੇ 'ਤੇ ਝੂਠੇ ਐਲੀਗੇਸ਼ਨ ਲਗਾਏ ਸੀ ਕਿ ਕੁੜੀ ਵਿਆਹੀ ਆ। ਈਵਨ ਕਿ ਇਹ ਥਾਣਾ
ਤੁਸੀਂ ਭਦੌੜ ਦਾ ਭਦੌੜ ਦਾ ਐਡਰੈਸ ਕਿਉਂ ਦਿੱਤਾ ਹੋਇਆ ਇੱਕ ਜਗ੍ਹਾ?
ਮੇਰੀ ਬੈਕਗਰਾਊਂਡ ਆ ਨਾ, ਬੈਕਗਰਾਊਂਡ ਆ, ਹਾਂਜੀ, ਬੈਕਗਰਾਊਂਡ ਆ।
ਰੀ ਰੀਤੂ ਰਾਣੀ ਪੁੱਤਰੀ ਫੱਗਣ ਮਾਜਰੇ। ਫਿਰ ਤੁਸੀਂ ਕਦੋਂ ਆਏ?
ਹੁਣ ਅਸੀਂ ਇੱਥੇ ਹੀ ਰਹਿ ਰਹੇ ਹਾਂ ਕਾਫੀ ਟਾਈਮ ਤੋਂ।
ਯਾਨੀ ਕਿ ਤੁਹਾਡੀ ਫੈਮਿਲੀ ਪਹਿਲਾਂ ਭਦੌੜ ਰਹਿੰਦੀ ਸੀ ਤੇ ਜਿਹੜਾ ਇਹ ਚਿੰਟੂ ਹੈ ਤੁਹਾਡੇ ਉੱਥੇ ਸੰਪਰਕ ਚ ਆਇਆ ਸੀ, ਕਿਉਂਕਿ ਬਰਨਾਲਾ ਤੇ ਭਦੌੜ ਨੇੜੇ ਨੇ।
ਹਾਂਜੀ, ਬਹੁਤ ਟਾਈਮ ਪਹਿਲਾਂ। ਨਹੀਂ, ਇਹ ਮੇਰੀ ਹੋਰ ਕੰਪਲੇਂਟ ਆਈ, ਉੱਥੇ ਮੈਨੂੰ ਝੂਠਾ ਬਲੇਮ ਕਰ ਰਹੇ ਸੀ।
ਮੈਂ
ਮੇਰੇ ਬ੍ਰਦਰ ਦਾ ਫਰੈਂਡ ਆ ਨਾ।
ਮੈਂ ਉਹੀ ਗੱਲ ਕਹਿ ਰਿਹਾ ਨਾ।
ਹਾਂ, ਤੁਹਾਨੂੰ ਉਹ ਵਾਲੀ ਗੱਲ ਦੱਸਦੀ ਹਾਂ ਕਿ ਇਹ ਤਾਂ ਨਾ ਮੇਰੇ ਬ੍ਰਦਰ ਦਾ ਫਰੈਂਡ ਸੀਗਾ। ਇਹ ਮੁੰਡਾ ਡਰੱਗ ਡਰੁੱਗ ਲੈਂਦਾ, ਈਵਨ ਕਿ ਉਹਨੂੰ ਚਾਲੀ ਸਾਲਾਂ ਦਾ। ਉਹਦੇ ਪਾਪਾ ਅਤੇ ਮੇਰੇ ਪਾਪਾ ਫਰੈਂਡ ਸੀ। ਇਹਨਾਂ ਨੇ ਮੁੰਡਾ ਪਤਾ ਨਹੀਂ ਕਿੱਥੋਂ ਫੜਿਆ, ਈਵਨ ਕਿ ਉਹਦੀ ਵੀ ਰਿਕਾਰਡਿੰਗ ਆ। ਐਸ ਐਚ ਓ ਸਾਹਿਬ ਨੇ ਉਹਨੂੰ ਫੋਨ ਕੀਤਾ, ਉਹ ਕਹਿੰਦਾ ਮੇਰਾ ਇਹਦੇ ਨਾਲ ਕੁਝ ਗਲਤ ਰਿਲੇਸ਼ਨ ਨਹੀਂ ਸੀ, ਉਹ ਤਾਂ ਹੈ ਹੀ ਉਦੋਂ ਸੋਲਾਂ ਸਤਾਰਾਂ ਸਾਲਾਂ ਦੀ ਬੱਚੀ ਸੀਗੀ, ਕਿਉਂਕਿ ਇਹ ਦੋ ਹਜ਼ਾਰ ਅਠਾਰਾਂ ਉੱਨੀ ਦੀ ਗੱਲ ਆ। ਕਹਿੰਦੇ ਕਿ ਤੂੰ ਇਹਦੇ ਨਾਲ ਗਲਤ ਸੀਗੀ, ਕਿ ਤੇਰਾ ਇਹਨਾਂ ਵਿਆਹ ਹੋਇਆ ਸੀਗਾ।
ਕੌਣ?
ਉਹ ਤਾਂ ਮੁੰਡੇ ਨੇ ਬਿਆਨ ਦਿੱਤੇ ਸੀਗੇ, ਉਹ ਕਹਿੰਦਾ ਨਹੀਂ ਵੀ ਮੇਰਾ ਕੋਈ ਵਿਆਹ ਨਹੀਂ ਹੋਇਆ ਸੀ ਇਹਦੇ ਨਾਲ।
ਨਹੀਂ, ਫਿਰ ਉਹਨੇ ਤੁਹਾਨੂੰ ਫੋਨ ਤੇ ਤਾਂ ਗੱਲ ਕਹੀ ਨੇ ਵੀ ਮੈਂ ਤੇਰਾ ਘਰ ਉਜਾੜਨਾ ਸੀ, ਉਜਾੜਤਾ। ਤੁਸੀਂ ਦਰਖਾਸਤ ਤੁਸੀਂ ਦਰਖਾਸਤ
ਨਹੀਂ, ਇਹ ਵਾਲੀ ਇਹ ਦਰਖਾਸਤ ਉੱਥੇ ਪ ਬਰਨਾਲੇ ਦੇਣੀ ਸੀਗੀ। ਇਹ ਤਾਂ ਉਹ ਫਿਰ ਅਸੀਂ ਉਹਨੂੰ ਰੋਕਤੀ ਸੀ, ਕਿਉਂਕਿ ਐਸ ਐਚ ਓ ਸਾਹਿਬ ਨਾਲ ਉਹਨੇ ਗੱਲ ਕਰ ਲਈ ਸੀ ਨਾ ਕਿ ਇਹ ਤਾਂ ਝੂਠੇ ਬਲੇਮ ਲਾ ਰਿਹਾ, ਕਿਉਂਕਿ ਉਹਨੇ ਫੋਨ 'ਤੇ ਦੱਸਤਾ ਸੀਗਾ ਮੁੰਡੇ ਵਾਲੇ ਦਸ ਹਜ਼ਾਰ ਰੁਪਇਆ ਦੇਵਾਂਗੇ ਅਸੀਂ ਤੈਨੂੰ, ਵੀ ਤੂੰ ਇਹ ਇਹ ਗੱਲ ਕਹਿ ਦੀ। ਇਹ ਤਾਂ ਉਹ ਗੱਲ ਹੈ।
ਵੀ ਮੁੰਡੇ ਵਾਲਿਆਂ ਨੇ ਕਿਹਾ ਸੀ?
ਮੁੰਡੇ ਵਾਲੇ ਨੇ ਕਿਹਾ ਸੀ, ਉਹ ਦੱਸ ਰਿਹਾ ਸੀਗਾ ਫੋਨ 'ਤੇ।
ਕਿਹਨੂੰ ਕਿਹਾ ਸੀ? ਕਿਹਨੂੰ ਦਾ ਕਿਹਾ?
ਉਹਦੀ ਰਿਕਾਰਡਿੰਗ ਹੈਗੀ?
ਉਹ ਉਹਨਾਂ ਕੋਲ ਹੀ ਸੀਗੀ, ਐਸ ਐਚ ਓ ਸਾਹਿਬ ਕੋਲ ਹੀ ਆ। ਉਹ ਤਾਂ ਫੱਗਣ ਮਾਜਰੇ ਵਾਲੇ ਐਸ ਐਚ ਓ ਸਾਹਿਬ।
ਉਹਨਾਂ ਨੇ ਉਹਦੇ ਆਧਾਰ ਤੇ ਕੋਈ ਰਿਪੋਰਟ ਤਿਆਰ ਕੀਤੀ ਹੈ ਤੁਹਾਡੇ ਹੱਕ 'ਚ ਵੀ ਜਿਹੜਾ ਚਿੰਟੂ ਆ ਉਰੇ ਆ ਕੇ ਗੱਲ ਕਲੀਅਰ ਕਰ ਗਿਆ, ਮੈਂ ਕੁੜੀ ਨੂੰ ਜਾਣ ਕੇ ਬਦਨਾਮ ਕੀਤਾ ਸੀ ਸਹੁਰੇ ਪਰਿਵਾਰ ਤੋਂ ਦਸ ਹਜ਼ਾਰ ਰੁਪਇਆ ਲੈ ਕੇ?
ਕਿਹਨਾਂ ਨੇ? ਨਹੀਂ, ਉਹ ਕਹਿੰਦਾ ਮੈਂ ਪੈਸੇ ਲਿੱਤੇ ਨਹੀਂ, ਉਹ ਮੈਨੂੰ ਕੰਪੈਲ ਕਰ ਰਹੇ ਸੀਗੇ। ਉਹ ਕਹਿੰਦਾ ਮੈਂ ਵਿੱਚ ਆਇਆ ਹੀ ਨਹੀਂ, ਇਹ ਤਾਂ ਝੂਠਾ ਬਲੇਮ ਕਰ ਰਹੇ ਨੇ ਤੈਨੂੰ। ਉਹ ਤਾਂ ਮੈਨੂੰ ਸੱਚ ਦੱਸ ਰਿਹਾ ਸੀਗਾ। ਫਿਰ ਮੈਂ ਉਹਨੂੰ ਕੁਛ ਵੀ ਉੱਤੇ ਕੋਈ ਕੰਪਲੇਂਟ ਨਹੀਂ ਨਾ ਕੀਤੀ, ਕਿਉਂਕਿ ਉਹ ਫੈਮਿਲੀ ਨੂੰ ਵੀ ਜਾਣਦਾ, ਡੈਡੀ ਨੇ ਵੀ ਉਹਨਾਂ ਨਾਲ ਗੱਲ ਕੀਤੀ ਆ, ਮੇਰੇ ਪੇਰੈਂਟਸ ਨੂੰ ਵੀ ਜਾਣਦਾ।
ਹੂੰ ਫਿਰ ਉਹ ਕਾਕੜੇ ਕਿਉਂ ਗਿਆ?
ਇਹ ਗੱਲ ਮੈਨੂੰ ਨਹੀਂ ਪਤਾ। ਉਹਨਾਂ ਨੇ ਬੁਲਾਇਆ ਸੀ, ਪਤਾ ਨਹੀਂ ਕੀ। ਈਵਨ ਕਿ ਜਦੋਂ ਹੁਣ ਅਸੀਂ ਬਾਰਾਂ ਤਰੀਕ ਨੂੰ ਵੀ ਇਕੱਠੇ ਹੋਏ ਆ ਨਾ, ਜੋ ਨਾਲ ਲੋਕ ਸੀਗੇ ਉਹਨਾਂ ਨੂੰ ਵੀ ਇਹ ਕਹਿ ਕੇ ਲੈ ਕੇ ਆਉਂਦੇ ਨੇ ਵੀ ਕੁੜੀ ਫਰੋਡ ਕਰ ਗਈ, ਕੁੜੀ ਪੈਸਾ ਖਾ ਗਈ, ਨਾਲ ਚੱਲੋ। ਕੱਲ੍ਹ ਬਾਰਾਂ ਤਰੀਕ ਨੂੰ ਵੀ ਮੈਂ ਸਭ ਦੇ ਮੂੰਹ 'ਤੇ ਵਿਦ ਪ੍ਰੂਫ ਗੱਲ ਕੀਤੀ ਸੀ ਹਰ ਇੱਕ ਚੀਜ਼ ਦੀ। ਫਿਰ ਉਹਨਾਂ ਨੇ ਵੀ ਇਹ ਕਿਹਾ ਕਿ ਅਸੀਂ ਗਲਤੀ ਨਾਲ ਹੈ ਨਾ ਇੱਦਾਂ ਨਾਲ ਉਹ।
ਤੁਸੀਂ ਮੋਹਾਲੀ ਐਸਐਸਪੀ ਤੋਂ ਕੋਈ ਇਹਦਾ ਉਹ ਮੰਗਿਆ ਰਿਪਲਾਈ, ਕੋਈ ਆਇਆ ਤੁਹਾਨੂੰ?
ਮੈਂ ਮੋਹਾਲੀ ਐਸ ਐਸ ਪੀ ਆਫਿਸ ਵੀ ਪੇਸ਼ ਹੋਈ ਸੀਗੀ। ਉਹਨਾਂ ਨੇ ਵੂਮਨ ਸੈੱਲ ਨੂੰ ਮਾਰਕ ਕੀਤੀ ਸੀ ਐਪਲੀਕੇਸ਼ਨ, ਵੂਮਨ ਸੈੱਲ ਵਾਲਿਆਂ ਨੇ ਵੀ ਕੋਈ ਰਿਸਪੋਂਸ ਨਹੀਂ ਦਿੱਤਾ। ਮੈਂ ਕਿੰਨੇ ਵਾਰ WhatsApp 'ਤੇ ਵੀ ਮੈਮ ਨਾਲ ਮੈਸੇਜ 'ਤੇ ਵੀ ਗੱਲ ਕੀਤੀ, ਉਹਨਾਂ ਕੋਲ ਹਾਲੇ ਐਪਲੀਕੇਸ਼ਨ ਹੀ ਨਹੀਂ ਪਹੁੰਚੀ। ਈਵਨ ਕਿ ਮੈਂ ਮੋਹਾਲੀ ਛੇ ਨਵੰਬਰ ਨੂੰ, ਛੇ ਦਸੰਬਰ ਦੀ ਪੇਸ਼ ਹੋਈ ਵੀ ਹਾਂ।
ਕੋਈ ਸਿਆਸੀ ਦਬਾਅ ਲੱਗਦਾ ਤੁਹਾਨੂੰ ਇਹਦੇ ਵਿੱਚ, ਕਿਸੇ ਤਰ੍ਹਾਂ ਦਾ ਰਾਜਨੀਤਿਕ ਦਬਾਅ ਕੋਈ?
ਨਹੀਂ, ਜਿਸ ਤਰ੍ਹਾਂ ਉਹ ਕਹਿ ਰਹੇ ਨੇ, ਮੇਰਾ ਸਵਾਲ ਵੀ ਨਾਲ ਹੀ ਇਹਨਾਂ ਦੇ ਹੈ, ਜਿਸ ਤਰ੍ਹਾਂ ਹਾਂ।
ਵੀ ਮਾਨ ਸਾਹਿਬ, ਸੀਐਮ ਸਾਹਿਬ ਮੇਰੇ ਸਾਡੂ ਨੇ।
ਸਾਧੂ ਨੇ, ਹਾਂ, ਕਿੱਦਾਂ ਤੋਂ?
ਮੈਨੂੰ ਨਹੀਂ ਪਤਾ ਕਿ ਉਹਨਾਂ ਦੇ ਸਾਡੂ ਆ ਜਾਂ ਨਹੀਂ, ਬਟ ਚਲੋ ਮੰਨ ਲਓ ਅਗਰ ਉਹ ਉਹਨਾਂ ਦੇ ਸਾਡੂ ਆ, ਬਟ ਜੋ ਕਿਸੇ 'ਤੇ ਬਣਦੀ ਕਾਨੂੰਨੀ ਕਾਰਵਾਈ ਹੈ, ਜੋ ਕਿਸੇ ਨਾਲ ਬੰਦਾ ਗਲਤ ਕਰ ਰਿਹਾ, ਉਹ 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 ਤਾਂ ਉਹਦੇ 'ਤੇ ਤਾਂ ਐਕਸ਼ਨ ਲੈਣਾ ਬਹੁਤ ਜ਼ਰੂਰੀ ਆ ਨਾ, ਕਿ ਕੋਈ ਬੰਦਾ ਸਾਡੇ ਨਾਲ ਇੱਦਾਂ ਬਿਨਾਂ ਮਤਲਬ ਤੋਂ ਕਿ ਸਾਨੂੰ ਯੂਜ਼ 'ਤੇ ਥਰੋ ਕਰ ਦੇ।
ਕਿਸਾਨ ਜਥੇਬੰਦੀ ਦਾ ਨਾਮ ਪਤਾ ਜਿਹੜੀ ਕਹਿ ਕਹਿ ਰਹੇ ਹੋ ਕਿ ਉਹਨਾਂ ਦਾ ਤੁਹਾਡਾ ਜਿਹੜੇ ਅ, ਸਹੁਰਾ ਸਾਹਿਬ ਸੀ?
ਕੋਈ ਕਿਸਾਨ ਆਗੂ ਦਾ ਨਾਮ ਹੈਗਾ ਜਿਹੜਾ ਉਦੋਂ ਆਇਆ ਹੋਵੇ?
ਉਹ ਉੱਥੇ ਆਏ ਸੀਗੇ ਸੁਰਜੀਤ ਸਿੰਘ ਅੰਕਲ ਨੇ, ਉਹਨਾਂ ਉਹ ਸਾਨੂੰ ਦੋ ਵਾਰ ਮਿਲੇ। ਜਦੋਂ ਪਹਿਲੀ ਵਾਰ ਅਸੀਂ ਉਹਨਾਂ ਦੇ ਪਿੰਡ ਗਏ।
ਸੁਰਜੀਤ ਸਿੰਘ ਫੁੱਲ।
ਨਹੀਂ, ਸੁਰਜੀਤ ਸਿੰਘ ਉੱਥੋਂ ਤੋਂ ਹੀ ਆ, ਕਾਕੜਾ ਦੇ ਕੋਲ ਹੀ ਆ।
ਕੋਈ ਜਥੇਬੰਦੀ ਦਾ ਨਾਮ ਵਗੈਰਾ ਪਤਾ ਜੀ ਤੁਹਾਨੂੰ?
ਕਿਸਾਨ ਜਥੇਬੰਦੀ ਜਿਹੜੀ ਤੁ- ਤੁਸੀਂ ਕਹਿ ਰਹੇ ਹੋ ਵੀ ਉਹ।
ਉਹ ਭਵਾਨੀਗੜ੍ਹ ਕਾਕੜਾ ਦੇ ਹੀ ਆ। ਮੇਰਾ ਸਹੁਰਾ ਸਾਹਿਬ ਖੁਦ ਵੀ ਕਿਸਾਨ ਜਥੇਬੰਦੀਆਂ ਦੇ ਵਿੱਚ ਨੇ, ਉਹ ਖੁਦ ਵੀ ਪਤਾ ਨਹੀਂ।
ਜਥੇਬੰਦੀ ਦਾ ਨਾਮ ਕੀ ਹੈ ਕਿਸਾਨ?
ਨਹੀਂ, ਮੈਨੂੰ ਨਾਮ ਨਹੀਂ ਪਤਾ, ਇਹ ਉੱਥੋਂ ਦੇ ਹੀ ਆ।
ਕੱਟ ਕਰ।